ਪੰਜਾਬ ਦੀ ਰਾਜਧਾਨੀ ਚੰਡੀਗੜ੍ਹ, ਚੰਡੀਗੜ੍ਹ ਦੀ ਬੁੱਕਲ 'ਚ ਵਸਿਆ ਖੂਬਸੂਰਤ ਸ਼ਹਿਰ ਮੋਹਾਲੀ। ਮੋਹਾਲੀ ਦੇ ਸੈਕਟਰ ਇਕਿਆਸੀ ਵਿੱਚ ਪੈਂਦੇ ਪਿੰਡ ਚਿੱਲਾ, ਜਿਸ ਦੇ ਵਿੱਚ ਅਸੀਂ ਅੱਜ ਪਹੁੰਚੇ ਹਾਂ। ਇਸ ਪਿੰਡ ਦੇ ਵਿੱਚ ਇੱਕ ਵਿਲੱਖਣਤਾ ਇਹ ਰਹੀ ਹੈ ਕਿ ਇਸ ਪਿੰਡ ਦੇ ਵਿੱਚ ਜਦੋਂ ਪੂਰੇ ਭਾਰਤ ਦੇ ਵਿੱਚ ਦੀਵਾਲੀ ਮਨਾਈ ਜਾਂਦੀ ਹੈ, ਉਸ ਤੋਂ ਅਗਲੇ ਦਿਨ ਇਸ ਪਿੰਡ ਦੇ ਲੋਕ ਦੀਵਾਲੀ ਮਨਾਉਂਦੇ ਹੈ। ਬਹੁਤ ਸਾਰੇ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਇਸ ਗੱਲ ਦੇ ਪਿੱਛੇ ਕਾਰਨ ਕੀ ਹੈ, ਦੀਵਾਲੀ ਇੱਕ ਦਿਨ ਲੇਟ ਮਨਾਉਣ ਦਾ ਕਾਰਨ ਕੀ ਹੈ, ਇਹਦੇ ਪਿੱਛੇ ਇਤਿਹਾਸ ਕੀ ਹੈ, ਇਹਦੇ ਬਾਰੇ ਕਿਸੇ ਵੀ ਸੱਜਣ ਨੇ, ਕਿਸੇ ਵੀ ਸਾਥੀ ਨੇ, ਚਾਹੇ ਉਹ ਨੌਜਵਾਨ ਵਰਗ ਹੋਵੇ, ਚਾਹੇ ਉਹ ਵਡੇਰੀ ਉਮਰ ਦੇ ਲੋਕ ਹੋਣ, ਕਿਸੇ ਨੇ ਵੀ ਇਸ ਗੱਲ ਦੇ ਇਤਿਹਾਸ ਬਾਰੇ ਕੋਈ ਜਿਹੜੀ ਸੋਲਿਡ ਜਾਣਕਾਰੀ ਨਹੀਂ ਦਿੱਤੀ। ਪਰ ਇੰਨਾ ਜ਼ਰੂਰ ਕਿਹਾ ਕਿ ਸਾਡੇ ਪੁਰਾਤਨ ਸਮਿਆਂ ਤੋਂ ਇਹ ਪ੍ਰਥਾ, ਇਹ ਰਵਾਇਤ ਚੱਲੀ ਆ ਰਹੀ ਹੈ ਕਿ ਇਸ ਪਿੰਡ ਦੇ ਵਿੱਚ ਜਿਹੜੀ ਦੀਵਾਲੀ ਹੈ ਉਹ ਜਿਹੜੀ ਇੱਕ ਦਿਨ ਬਾਅਦ ਮਨਾਈ ਜਾਂਦੀ ਹੈ। ਜਦੋਂ ਬਹੁਤ ਸਾਰੇ ਲੋਕਾਂ ਨਾਲ ਇਸ ਦੀ ਚਰਚਾ ਕੀਤੀ, ਇਸ ਗੱਲ ਬਾਰੇ ਪੁੱਛਣ ਦਾ ਯਤਨ ਕੀਤਾ, ਤਾਂ ਇੱਕ ਬਜ਼ੁਰਗ ਸਾਥੀ ਨੇ ਇਸ ਗੱਲ ਦਾ ਜ਼ਰੂਰ ਜ਼ਿਕਰ ਕੀਤਾ ਕਿ ਪੁਰਾਤਨ ਸਮੇਂ ਦੇ ਵਿੱਚ, ਬਹੁਤ ਲੰਮੇ ਸਮੇਂ ਦੀ ਗੱਲ ਹੈ, ਸਾਨੂੰ ਵੀ ਨਹੀਂ ਪਤਾ, ਸਾਡੇ ਜਿਹੜੇ ਬਜ਼ੁਰਗ ਪੜਦਾਦੇ, ਦਾਦੇ ਪੜਦਾਦੇ, ਉਹਨਾਂ ਤੋਂ ਵੀ ਪਹਿਲਾਂ ਤੋਂ ਸਾਡੇ ਜਿਹੜੇ ਪੁਰਾਤਨ ਸਮੇਂ ਦੇ ਵਿੱਚ ਜਿਹੜੇ ਡੰਗਰ ਵੱਛਾ ਉਹ ਇੱਕ ਜਗ੍ਹਾ ਦੇ ਉੱਤੇ ਬੰਨ੍ਹਦੇ ਸੀ। ਤੇ ਇੱਕ ਦਿਨ ਕੀ ਹੋਇਆ ਕਿ ਉਹ ਜਿਹੜੇ ਦੀਵਾਲੀ ਵਾਲੇ ਦਿਨ ਉਹ ਸਾਰੇ ਡੰਗਰ ਖੁੱਲ੍ਹ ਕੇ ਕਿਤੇ ਬਾਹਰ ਚਲੇ ਗਏ। ਜਿੰਨੇ ਵੀ ਪਿੰਡ ਦੇ ਲੋਕ ਸੀ ਇਕੱਠੇ ਹੋ ਕੇ ਆਪਣੇ ਉਹਨਾਂ ਜਾਨਵਰਾਂ ਨੂੰ ਲੱਭਣ ਵਾਸਤੇ ਦੂਰ ਦੁਰਾਡੇ ਨਿਕਲ ਗਏ, ਜਿਸ ਕਾਰਨ ਉਹ ਲੱਭਦੇ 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 ਉਹਨਾਂ ਨੂੰ ਬਹੁਤ ਸਮਾਂ ਹੋ ਗਿਆ, ਜਿਸ ਕਾਰਨ ਦੀਵਾਲੀ ਮਨਾਉਣ ਦੀ ਜਿਹੜੀ ਪ੍ਰਥਾ ਸੀ ਉਸ ਤੋਂ ਉਹ ਵਾਂਝੇ ਹੋ ਗਏ। ਪਿੱਛੇ ਜਿਹੜੀਆਂ ਔਰਤਾਂ ਸੀ ਉਹਨਾਂ ਨੇ ਵੀ ਇਸ ਗੱਲ ਦਾ ਕਿਹਾ ਕਿ ਜਦੋਂ ਸਾਡੇ ਸਿਆਣੇ ਜਾਂ ਸਾਡੇ ਜਿਹੜੇ ਵਡੇਰੀ ਉਮਰ ਦੇ ਸਾਡੇ ਜਿਹੜੇ ਮਰਦ ਮੈਂਬਰ ਘਰ ਦੇ ਵਿੱਚ ਨਹੀਂ ਹੈ ਤਾਂ ਅਸੀਂ ਵੀ ਦੀਵਾਲੀ ਮਨਾ ਕੇ ਕੀ ਕਰਨਾ। ਸੋ ਉਹਨਾਂ ਨੇ ਉਹਨਾਂ ਦਾ ਇੰਤਜ਼ਾਰ ਕੀਤਾ ਤਾਂ ਦੇਰ ਰਾਤ ਜਦੋਂ ਉਹ ਵਾਪਸ ਡੰਗਰ ਵੱਛਾ ਆਪਣਾ ਲੈ ਕੇ ਵਾਪਸ ਆਏ ਤਾਂ ਉਹਨਾਂ ਨੇ ਸਾਰਿਆਂ ਨੇ ਬੈਠ ਕੇ ਇਸ ਗੱਲ ਦਾ ਮਤਾ ਪਕਾਇਆ ਕਿ ਇਸ ਵਾਰ ਜਿਹੜੀ ਦੀਵਾਲੀ ਆਪਾਂ ਅਗਲੇ ਦਿਨ ਇਕੱਠੇ ਹੋ ਕੇ ਮਨਾਵਾਂਗੇ। ਸੋ ਇਹ ਰਵਾਇਤ ਉਦੋਂ ਦੀ ਚੱਲੀ ਆ ਰਹੀ ਹੈ। ਇੱਕ ਬਜ਼ੁਰਗ ਨੇ ਇਹ ਵੀ ਦੱਸਿਆ ਕਿ ਪੁਰਾਤਨ ਸਮੇਂ ਦੇ ਵਿੱਚ ਇੱਥੇ ਬੱਕਰਾ ਆਪਣੇ ਆਪ ਜਾ ਕੇ ਖੇੜੇ ਦੇ ਉੱਤੇ ਸਿਰ ਨਿਵਾ ਕੇ ਖੜ੍ਹ ਜਾਂਦਾ ਸੀ, ਜਿਹਦੀ ਬਲੀ ਦਿੱਤੀ ਜਾਂਦੀ ਸੀ। ਪਰ ਕਈ ਸਾਲਾਂ ਤੋਂ ਜਿਹੜੀ ਉਹ ਪ੍ਰਥਾ ਵੀ ਇਸ ਪਿੰਡ ਦੇ ਵਿੱਚ ਬੰਦ ਕਰ ਦਿੱਤੀ ਗਈ। ਔਰ ਇਹ ਵੀ ਦੱਸਣ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਪਿਛਲੇ ਚਾਰ ਪੰਜ ਸਾਲਾਂ ਤੋਂ ਜਦੋਂ ਵੀ ਅਸੀਂ ਦੀਵਾਲੀ ਮਨਾਉਂਦੇ ਆ, ਕੋਈ ਨਾ ਕੋਈ ਕੋਈ ਨਾ ਕੋਈ ਅਣਹੋਣੀ ਇਸ ਪਿੰਡ ਦੇ ਵਿੱਚ ਵਾਪਰ ਜਾਂਦੀ ਹੈ। ਕਿਸੇ ਜਵਾਨ ਔਰਤ ਦੀ, ਕਿਸੇ ਜਵਾਨ ਮਹਿਲਾ ਦੀ ਜਾਂ ਜਵਾਨ ਕਿਸੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਜਿਹਦੇ ਕਾਰਨ ਸਾਡੇ ਜਿਹੜੇ ਇੰਤਜ਼ਾਮਾਤ ਸੀ, ਜਿਹੜੇ ਬੱਚਿਆਂ ਦੇ ਮਨੋਰੰਜਨ ਦੇ ਲਈ, ਨੌਜਵਾਨਾਂ ਦੇ ਮਨੋਰੰਜਨ ਦੇ ਲਈ, ਹੋਰ ਵੀ ਜਿਹੜੇ ਮਨ ਪਰਚਾਵੇ ਦੇ ਜਿਹੜੇ ਪ੍ਰੋਗਰਾਮ ਸੀ ਉਹ ਆਯੋਜਿਤ ਕੀਤੇ ਜਾਂਦੇ ਸੀ, ਪਰ ਉਹ ਵੀ ਹੁਣ ਪਿਛਲੇ ਚਾਰ ਪੰਜ ਸਾਲਾਂ ਤੋਂ ਬੰਦ ਪਏ ਹੈ। ਸੋ ਇਹਨਾਂ ਨੇ ਇੱਕ ਆਪਣੀ ਵੱਖਰੀ ਰਵਾਇਤ ਸ਼ੁਰੂ ਕੀਤੀ ਹੋਈ ਹੈ। ਇਹ ਉਸ ਲੀਹ ਤੋਂ ਹਟ ਕੇ ਨਵਾਂ ਜਿਹੜਾ ਮਤਲਬ ਪੂਰੇ ਭਾਰਤ ਦੇ ਨਾਲ ਨਹੀਂ ਮਿਲਣਾ ਚਾਹੁੰਦੇ, ਬਸ ਜੋ ਇਹਨਾਂ ਦੇ ਬਜ਼ੁਰਗਾਂ ਨੇ, ਇਹਨਾਂ ਦੇ ਦਾਦਿਆਂ ਪੜਦਾਦਿਆਂ ਨੇ ਜੋ ਇਹਨਾਂ ਦੇ ਵਿਰਸੇ ਦੇ ਵਿੱਚ, ਵਿਰਾਸਤ ਦੇ ਵਿੱਚ ਜੋ ਇਹਨਾਂ ਨੂੰ ਪਿੱਛੋਂ ਚੱਲਿਆ ਆ ਰਿਹਾ, ਉਸੇ ਨੂੰ ਇਹ ਰਵਾਇਤ ਨੂੰ ਅੱਗੇ ਤੋਰਨਾ ਚਾਹੁੰਦੇ ਹੈ। ਇਹ ਆਓ ਆਪਾਂ ਸਾਰੇ ਇਸ ਪਿੰਡ ਦੇ ਬਹੁਤ ਸਾਰੇ ਲੋਕ ਹੈ ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਵੀ ਕਰਨੀ ਹੈ, ਕੋਸ਼ਿਸ਼ ਕਰਾਂਗੇ ਲੋਕਾਂ ਦੇ ਨਾਲ ਗੱਲ ਕਰਨ ਦੀ। ਸਭ ਤੋਂ ਪਹਿਲਾਂ ਤੁਹਾਡਾ lokchetnatv ਦੇ ਉੱਤੇ ਸਵਾਗਤ ਹੈ। ਅੱਜ ਅਸੀਂ ਖੜੇ ਹਾਂ ਮੋਹਾਲੀ ਦੇ ਪਿੰਡ ਜਿਹੜਾ ਸੈਕਟਰ ਇਕਿਆਸੀ ਦੇ ਵਿੱਚ ਪੈਂਦਾ ਪਿੰਡ ਚਿੱਲਾ। ਅਕਸਰ ਜਿਹੜਾ ਪੂਰੇ ਭਾਰਤ ਦੇ ਵਿੱਚ ਜਿਹੜੀ ਦੀਵਾਲੀ ਹੈ ਉਹ ਬਹੁਤ ਸਾਰੀਆਂ ਧਿਰਾਂ ਨੇ, ਬਹੁਤ ਸਾਰੇ ਲੋਕਾਂ ਨੇ, ਬਹੁਤ ਸਾਰੇ ਵਰਗਾਂ ਨੇ ਵੀਹ ਤਰੀਕ ਨੂੰ ਮਨਾਈਆਂ ਔਰ ਸਿੱਖ ਧਰਮ ਦੇ ਵਿੱਚ ਇਸ ਗੱਲ ਦਾ ਐਲਾਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਇੱਕੀ ਤਰੀਕ ਨੂੰ ਜਿਹੜਾ ਮਨਾਉਣ ਦਾ ਐਲਾਨ ਕੀਤਾ ਸੀ। ਔਰ ਇੱਕ ਇਤਿਹਾਸ ਹੈ ਕਿ ਪਿੰਡ ਚਿੱਲਾ ਜਿਹੜਾ ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ ਔਰ ਬਿਲਕੁਲ ਮੋਹਾਲੀ ਦੇ ਅੰਦਰ ਵਸਿਆ ਹੋਇਆ ਪਿੰਡ ਹੈ, ਇਹਦੇ ਵਿੱਚ ਪ੍ਰਥਾ ਰਹੀ ਹੈ ਬਹੁਤ ਲੰਮੇ ਸਮੇਂ ਤੋਂ, ਜੁਗਾਂ ਜੁਗੰਤਰਾਂ ਤੋਂ, ਕਿ ਇੱਕ ਦਿਨ ਬਾਅਦ ਦੀਵਾਲੀ ਤੋਂ ਇੱਕ ਦਿਨ ਬਾਅਦ ਇਹ ਦੀਵਾਲੀ ਇੱਥੇ ਮਨਾਈ ਜਾਂਦੀ ਹੈ। ਬਹੁਤ ਸਾਰੇ ਸੱਜਣ ਇਸ ਪਿੰਡ ਦੇ ਵਸਿੰਦੇ ਜਿਹੜੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ ਕਿ ਇਹ ਕਾਰਨ ਕੀ ਹੈ, ਕਿਉਂ ਇੱਕ ਦਿਨ ਬਾਅਦ ਮਨਾਈ ਜਾਂਦੀ ਹੈ। ਸਤਿ ਸ਼੍ਰੀ ਅਕਾਲ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਬਾਪੂ ਜੀ ਤੁਹਾਡਾ?
ਚੈਨ ਸਿੰਘ ਹੈ ਜੀ।
ਸੁਖਚੈਨ ਸਿੰਘ ਜੀ, ਇਹ ਦੱਸੋ ਵੀ ਜਿਹੜੀ ਦੀਵਾਲੀ ਹੈ ਆਪਾਂ ਸਾਰੇ ਪੂਰੇ ਭਾਰਤ ਦੇ ਵਿੱਚ ਇੱਕੀ ਤਰੀਕ ਨੂੰ ਮਨਾਈ ਗਈ, ਤੁਸੀਂ ਇਸ ਪਿੰਡ ਦੇ ਵਿੱਚ ਇੱਕ ਦਿਨ ਦੀਵਾਲੀ ਲੇਟ ਕਿਉਂ ਮਨਾਉਂਦੇ?
ਦੇਖੋ ਜੀ, ਜਿਹੜਾ ਇਤਿਹਾਸ ਬਾਰੇ ਜੇ ਬਾਤ ਕਰੀਏ ਤਾਂ ਪੂਰਾ ਕਿਸੇ ਨੂੰ ਵੀ ਨਹੀਂ ਪਤਾ। ਮੇਰੀ ਤਕਰੀਬਨ ਅਠਤਾਲੀ ਸਾਲ ਉਮਰ ਹੋ ਗਈ। ਜਦ ਅਸੀਂ ਛੋਟੇ ਹੁੰਦੇ ਤੇ ਸਾਡੇ ਬਾਬੇ ਦੀ ਉਮਰ ਪਚਾਸੀ ਕੁ ਸਾਲ ਦੀ, ਉਹਨਾਂ ਨੂੰ ਵੀ ਨਹੀਂ ਪਤਾ ਤਾ ਵੀ ਕਲੀਅਰ ਗੱਲ ਹੈ ਕਿਆ, ਬਾਤ ਕਿਆ ਵਿੱਚ ਵਾਲੀ। ਵੀ ਹਰੇਕ ਬੰਦਾ ਇਹੀ ਗੱਲ ਕਰਦਾ ਵੀ ਪੁਰਾਣੇ ਟਾਈਮ 'ਚ ਮੱਝਾਂ ਜਿਹੜੀਆਂ ਉਹ ਚਰਦੀਆਂ ਚਰਦੀਆਂ ਦੂਰ ਚਲੇ ਗਈਆਂ ਨੇ ਕਿਤੇ ਜੰਗਲ 'ਚ। ਪਿੰਡ ਵਾਲੇ ਮੱਝਾਂ ਲੱਭਣ ਗਏ, ਉਹ ਲੱਭਦੇ ਲੱਭਦੇ ਦੂਰ ਚਲੇ ਗਏ। ਮੱਝਾਂ ਲੱਭਣ 'ਚ ਜਾਣੀ ਟਾਈਮ ਲੰਘ ਗਿਆ ਜਿੱਦਣ ਦੀਵਾਲੀ ਸੀ। ਉਹ ਫਿਰ ਮਤਲਬ ਜਦ ਵਾਪਸ ਆਏ, ਰਾਤ ਹੋ ਚੁੱਕੀ ਸੀ, ਤਾਂ ਜਿਹੜੀ ਉਸ ਟਾਈਮ ਪਿੰਡ ਦੀ ਜਿਹੜੇ ਮਤਲਬ ਸੰਗਤ ਦੀ, ਸ਼ਾਇਦ ਉਹਨਾਂ ਨੇ ਇਹ ਗੱਲ ਬਣਾ ਲਈ ਵੀ ਆਪਾਂ ਦੀਵਾਲੀ ਕੱਲ੍ਹ ਨੂੰ ਮਨਾ ਲੂਗੇ।
ਠੀਕ ਹੈ,
ਵੀ ਉਸ ਤਰ੍ਹਾਂ ਦੂਸਰੇ ਦਿਨ ਉਹਨਾਂ ਨੇ ਦੀਵਾਲੀ ਮਨਾਈ। ਫਿਰ ਦੂਸਰਾ ਇਤਿਹਾਸ ਇਹ ਵੀ ਹੈ ਵੀ ਇੱਥੇ ਬੱਕਰੇ ਦੀ ਬਲੀ ਦਈ ਜਾਂਦੀ ਸੀ।
ਠੀਕ ਹੈ,
ਵੀ ਖੇੜੇ 'ਤੇ ਆਪਣੇ ਆਪ ਸਿਰ ਝੁਕਾ ਕੇ ਆਣ ਕੇ ਬੱਕਾ ਬੱਕਰਾ ਸਿਰ ਝੁਕਾ ਲੈਂਦਾ ਤਾ ਆਪਣਾ, ਤਾਂ ਉਹਨੂੰ ਇੱਕ ਟੱਕ 'ਚ ਕੱਟਿਆ ਜਾਂਦਾ ਤਾ।
ਅੱਛਾ, ਜਿਹੜਾ ਬੱਕਰਾ ਸੀ ਆਪਣੇ ਆਪ ਆ ਕੇ ਖੇੜੇ ਦੇ ਉੱਤੇ ਸਿਰ ਝੁਕਾ ਲੈਂਦਾ ਸੀ।
ਹਾਂਜੀ, ਮਤਲਬ ਸੁਣੀ ਸੁਣਾਈ ਗੱਲ ਹੈ, ਅਸੀਂ ਦੇਖਿਆ ਨਹੀਂ ਹੈ।
ਤੁਹਾਡੇ ਬਜ਼ੁਰਗ ਇਸ ਗੱਲ ਦਾ ਜ਼ਿਕਰ ਕਰਦੇ।
ਹਾਂਜੀ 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 ਹਾਂ। ਵੀ ਉਹ ਉਹਦੇ ਬਾਅਦ ਉਹ ਪ੍ਰਥਾ ਵੀ ਸਾਡੀ ਸੋਝੀ ਤੋਂ ਪਹਿਲਾਂ ਖਤਮ ਹੋ ਚੁੱਕੀ ਹੈ।
ਓਕੇ।
ਹੁਣ ਜਿਹੜਾ ਇਹ ਦੀਵਾਲੀ ਦੂਸਰੇ ਦਿਨ ਮਨਾਉਣ ਦਾ ਜਿਹੜਾ ਲੋਕਾਂ ਦਾ ਮਤਲਬ ਆਪਣੀ ਰੁਝਾਨ ਹੈ, ਉਹ ਨਿਰੰਤਰ ਉਸੀ ਟਾਈਮ 'ਤੇ ਚੱਲਦਾ ਹੀ ਆ ਰਿਹਾ। ਕਾਰਨ ਅਸੀਂ ਜੇ ਇਹਦੇ ਵਿੱਚੋਂ ਕੋਈ ਕਿਸੇ ਲੱਭੀਏ, ਲੱਭਣ ਨੂੰ ਤਾਂ ਇਹੀ ਮਿਲਦਾ ਵੀ ਜਿਹੜੇ ਲੋਕਾਂ ਦੀ ਇੱਕ ਆਦਤ ਬਣ ਗਈ, ਮਤਲਬ ਪਿੰਡ ਦਿਆਂ ਦੀ, ਵੀ ਅਸੀਂ ਜਿਹੜਾ ਸੈਲੀਬ੍ਰੇਟ ਹੈ ਹੁੰਦੇ ਤਾਂ ਜਿਹੜੇ ਤਿਉਹਾਰ ਹੈ, ਕੋਈ ਵੀ ਖੁਸ਼ੀ ਇਸ ਤਰ੍ਹਾਂ ਦੇ ਆਉਂਦੇ ਆ, ਤਿਉਹਾਰ ਹੁੰਦੇ ਆ, ਉਹ ਇੱਕ ਆਪਾਂ ਮਨੋਰੰਜਨ ਕਰਨੇ ਵਾਸਤੇ ਹੁੰਦੇ ਆ ਸਾਰੇ। ਵੀ ਸਾਨੂੰ ਜਿਹੜਾ ਮਨੋਰੰਜਨ ਕਰਨੇ ਵਾਸਤੇ, ਸੈਲੀਬ੍ਰੇਟ ਕਰਨੇ ਵਾਸਤੇ ਦੋ ਦਿਨ ਮਿਲ ਜਾਂਦੇ ਆ। ਵੈਸੇ ਤਾਂ ਹੁਣ ਸਰਕਾਰ ਨੇ ਵੀ ਉਲਝੇਵਾਂ ਪਿਆ ਹੋਇਆ, ਐਤਕੀ ਤਾਂ ਟ੍ਰਿਪਲ ਮਾਈਂਡ ਹੋਏ ਵੇ ਤੇ ਸਾਡੇ ਪਿੰਡ ਦੇ ਵੀ ਇੱਕ ਧਿਰ ਕਹਿ ਰਹੀ ਸੀ ਵੀ ਵੀਹ ਤਰੀਕ ਨੂੰ ਦੀਵਾਲੀ ਮਨਾਉਣੀ ਹੈ। ਅਕਾਲ ਤਖਤ ਤੋਂ ਹੁਕਮ ਹੋਇਆ ਗਿਆਨੀ ਰਘੁਵੀਰ ਸਿੰਘ ਜਥੇਦਾਰ ਜੀ ਦਾ ਵੀ ਇੱਕੀ ਤਰੀਕ ਨੂੰ ਮਨਾਈ ਜਾਣੀ ਹੈ ਬੰਦੀ ਛੋੜ ਦਿਵਸ ਦੀਵਾਲੀ।
ਇੱਕੀ।
ਅਤੇ ਫਿਰ ਉਸ ਨੂੰ ਮੁੱਖ ਰੱਖਦੇ ਹੋਏ ਸਾਡੇ ਪਿੰਡ ਵਾਲੇ ਸਾਰੇ ਹੀ ਡਬਲ ਮਾਈਂਡ ਹੋਏ ਵੇ ਤੇ ਵੀ ਟ੍ਰਿਪਲ ਮਾਈਂਡ ਕਹਿ ਲਓ ਵੀ ਕਿਸ ਤਰ੍ਹਾਂ ਕਰੀਏ, ਕਿੱਦਣ ਮਨਾਉਂਗੇ। ਤਾਂ ਫਿਰ ਉਸ ਹਿਸਾਬ ਨਾਲ ਗਿਆਨੀ ਰਘੁਵੀਰ ਸਿੰਘ ਜੀ ਦਾ ਜਦੋਂ ਜਥੇਦਾਰ ਜੀ ਦਾ ਬਿਆਨ ਆਇਆ ਹੈੱਡ ਗ੍ਰੰਥੀ ਦਾ ਕਿ ਇੱਕੀ ਤਰੀਕ ਨੂੰ ਦਵਾ ਬੰਦੀ ਛੋੜ ਦਿਵਸ ਦੀਵਾਲੀ ਮਨਾਈ ਜਾਊਗੀ, ਫਿਰ ਅਸੀਂ ਸੰਗਤ ਨੂੰ ਬੇਨਤੀ ਕਰੀ ਵੀ ਬਾਈ ਤਰੀਕ ਨੂੰ ਪਿੰਡ ਦੀ ਦੀਵਾਲੀ ਮਨਾਈ ਜਾਊਗੀ। ਜਿਹੜਾ ਖੁਸ਼ੀ ਦਾ ਇਹਨੂੰ ਦੂਸਰੇ ਦਿਨ ਮਨਾਉਣ ਦਾ ਮੇਨ ਮਨੋਰਥ ਉਹ ਤਾਂ ਪੁਰਾਤਨ ਗੱਲਾਂ ਹੋ ਗਈਆਂ। ਜਿਹੜਾ ਅੱਜ ਦਾ ਟਾਈਮ ਹੈ, ਸਮਾਂ ਹੈ, ਵੀ ਸਾਡੇ ਜਿਹੜੇ ਬੱਚੇ ਆ ਉਹ ਇਹਨੂੰ ਛੱਡਣਾ ਨਹੀਂ ਚਾਹੁੰਦੇ। ਕਾਰਨ ਇਹੀ ਹੈ ਵੀ ਸੈਲੀਬ੍ਰੇਟ ਕਰਨੇ ਨੂੰ ਦੋ ਦਿਨ ਮਿਲ ਜਾਂਦੇ ਆ। ਪਹਿਲੇ ਦਿਨ ਸਾਡਾ ਸਾਰਾ ਹੀ ਤਕਰੀਬਨ ਨਵੀਆਂ ਵਿਆਹੀਆਂ ਬਹੂਆਂ ਜਾਂ ਸਾਡੀਆਂ ਜਿੱਥੇ ਕੁੜੀਆਂ ਵਿਆਹੀਆਂ ਹੋਈਆਂ, ਉਹ ਸਭ ਆਪਣੇ ਆਪਣੇ ਰਿਸ਼ਤੇਦਾਰ ਨਵੀਆਂ ਵਿਆਹ ਬਹੂਆਂ ਆਪਣੇ ਘਰ ਚਲੇ ਜਾਂਦੀਆਂ, ਜਿਹੜੀਆਂ ਕੁੜੀਆਂ ਜਿੱਥੇ ਵਿਆਹੀਆਂ ਹੋਈਆਂ ਸਾਡੇ ਬੱਚੇ ਉਹਨਾਂ ਦੇ ਚਲੇ ਜਾਂਦੇ ਆ। ਉੱਥੇ ਤਿਉਹਾਰ ਮਨਾ ਕੇ ਦੂਸਰੇ ਦਿਨ ਕਾ ਮਤਲਬ ਇੱਥੇ ਫਿਰ ਟੋਟਲ ਹਰੇਕ ਘਰ ਦੇ ਵਿੱਚ ਚਾਰ ਚਾਰ ਪੰਜ ਪੰਜ ਰਿਸ਼ਤੇਦਾਰ ਆਏ ਹੋਏ ਨੇ, ਇੱਕ ਮੇਲੇ ਦਾ ਮਾਹੌਲ ਕ੍ਰੀਏਟ ਹੋ ਜਾਂਦਾ ਹੈ।
ਠੀਕ ਕਿਹਾ ਤੁਸੀਂ ਕਿ ਪੂਰੇ ਭਾਰਤ ਦੇ ਵਿੱਚ ਜਿੱਥੇ ਇਸ ਗੱਲ ਦੀ ਦੁਬਿਧਾ ਬਣੀ ਰਹੀ ਕਿ ਦੋ ਦਿਨ ਦੀਵਾਲੀ ਵੀਹ ਔਰ ਇੱਕੀ ਦੇ ਵਿੱਚ ਮਨਾਈ ਗਈ, ਉੱਥੇ ਗਿਆਨੀ ਰਘਵੀਰ ਸਿੰਘ ਜਿਹੜੇ ਆਪਣੇ ਹੈੱਡ ਗ੍ਰੰਥੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਦੇ ਹੁਕਮਾਂ ਤੇ ਇੱਕੀ ਤਰੀਕ ਨੂੰ ਮਨਾਈ ਗਈ ਤੇ ਚਿੱਲਾ ਪਿੰਡ ਦੇ ਵਿੱਚ ਇੱਕ ਦਿਨ ਬਾਅਦ ਮਨਾਈ ਜਾ ਰਹੀ ਹੈ। ਤੇ ਇਹਨਾਂ ਦਾ ਕਹਿਣਾ ਕਿ ਇਹ ਜਿਹੜਾ ਇਹਨਾਂ ਨੂੰ ਇਸ ਵਾਰ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਬਲਕਿ ਤਿੰਨ ਤਿੰਨ ਦਿਨ ਖੁਸ਼ੀ ਮਨਾਉਣ ਦਾ ਮੌਕਾ ਮਿਲਿਆ, ਪਰ ਚਿੱਲੇ ਪਿੰਡ ਦੇ ਵਿੱਚ ਜਿਹੜੀ ਹੈਗੀ ਹੈ ਦੀਵਾਲੀ ਉਹ ਅੱਜ ਬਾਈ ਤਰੀਕ ਨੂੰ ਮਨਾਈ ਜਾ ਰਹੀ ਹੈ, ਅਸਲ ਦੀਵਾਲੀ ਤੋਂ ਇੱਕ ਦਿਨ ਬਾਅਦ। ਬਹੁਤ ਸਾਰੇ ਸਾਡੇ ਨਾਲ ਹੋਰ ਵੀ ਬਹੁਤ ਸਾਰੇ ਸੱਜਣ ਹੈ, ਸਰਪੰਚ ਅਮਰੀਕ ਸਿੰਘ ਨੇ ਇਸ ਪਿੰਡ ਦੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ ਸਰਪੰਚ ਸਾਹਿਬ, ਦੱਸਿਓ ਮਾੜਾ ਜਿਹਾ, ਆਪਣਾ ਨਾਮ ਕੀ ਹੈ?
ਅਮਰੀਕ ਸਿੰਘ ਜੀ।
ਕੀ ਕਾਰਨ ਹੈ, ਕਿਆ ਇਤਿਹਾਸ ਹੈ ਇਸ ਦੀਵਾਲੀ ਨੂੰ ਇੱਕ ਦਿਨ?
ਇਤਿਹਾਸ ਜੀ ਤੁਹਾਨੂੰ ਦੱਸ ਦਿਆ ਬਾਬਾ ਜੀ ਨੇ ਜੀ, ਉਹੀ ਇਤਿਹਾਸ ਹੈ ਜੀ।
ਬਸ ਜਾਣੀ ਇਹਦੇ ਵਿੱਚ ਤੁਸੀਂ ਹੋਰ ਕੋਈ ਕੋਹ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਬਸ ਇੰਨਾ ਹੀ ਹੈ।
ਹਾਂਜੀ ਹਾਂ। ਨਹੀਂ ਜੀ ਨਹੀਂ। ਹਾਂਜੀ ਹਾਂਜੀ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਨਿਰਮਲ ਸਿੰਘ ਹੈ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਦੀਵਾਲੀ ਇੱਕ ਦਿਨ ਬਾਅਦ ਮਨਾਈ ਜਾਂਦੀ?
ਨਹੀਂ, ਬਾਅਦ ਚੋਂ ਕਿਹਾ ਜੀ, ਬਸ ਸਾਰਾ ਪਤਾ ਹੀ ਪਿੰਡ ਦਿਆਂ ਨੂੰ ਹੀ ਹੈ ਜੀ।
ਜਾਣੀ ਇਹਦੇ ਪਿਛੋਕੜ ਨਹੀਂ ਕਿਸੇ ਨੂੰ ਪਤਾ, ਸਿਰਫ ਜੋ ਜੋ ਮਿਥਿਹਾਸ ਬਣਿਆ ਉਸੇ ਬਾਰੇ ਹੈ, ਉਹੀ ਰਵਾਇਤ ਚੱਲੀ ਆ ਰਹੀ ਹੈ।
ਹਾਂ ਜੋ ਹਾਂ ਨਹੀਂ, ਹਾਂਜੀ, ਉਸ ਉਸੇ ਹਿਸਾਬ ਨਾਲ ਚੱਲ ਰਿਹਾ। ਹਾਂਜੀ ਹਾਂਜੀ।
ਹਾਂਜੀ ਬਾਪੂ ਜੀ, ਤੁਹਾਡੀ ਉਮਰ ਕੀ, ਤੁਹਾਡਾ ਨਾਮ ਕੀ ਪਹਿਲਾਂ ਦੱਸੋ। ਚਲੋ ਕੋਈ ਨਹੀਂ ਬਾਪੂ, ਕੋਈ ਨਹੀਂ, ਕੋਈ ਨਹੀਂ, ਤੁਸੀਂ ਨਾਮ ਦੱਸੋ ਆਪਣਾ ਕੀ।
ਇਸ ਇਸ ਬਣਾ ਜੀ ਬੋਲਦੇ ਹੱਸਾਂ ਕਿ ਮੈਂ ਹੈ ਜੀ।
ਤੇ ਤੁਹਾਡੀ ਉਮਰ ਕਿੰਨੀ ਹੈ?
ਉਮਰ ਜੀ ਅੱਸੀ ਸਾਲ ਕੀ ਹੋਊਗੀ।
ਅੱਸੀ ਸਾਲ ਦੀ। ਤੁਸੀਂ ਤੁਹਾਡੇ ਉਮਰ ਤੁਹਾਡੀ ਉਮਰ ਦੇ ਵਿੱਚ ਜਾਂ ਤੁਹਾਡੀ ਉਮਰ ਤੋਂ ਵੀ ਪਹਿਲਾਂ ਹੀ ਇਹ ਦੀਵਾਲੀ ਇੱਕ ਦਿਨ,
ਸਾਲ ਜੀ ਗੱਜ ਕੇ ਮਨਾ ਰਹੇ ਲੋਕ, ਬਹੁਤ ਚਿਰ ਕੇ ਮਨਾ ਰਹੇ ਇੱਕ ਦਿਨ ਬਾਅਦ।
ਮਤਲਬ ਇਸ ਬਾਰੇ ਕੋਈ ਪੱਕਾ ਨਹੀਂ ਹੈਗਾ ਕਿ ਸੌ ਸਾਲ ਹੋਗਾ, ਦੋ ਸੌ ਸਾਲ, ਪੱਕਾ ਪਤਾ ਨਹੀਂ ਹੈ।
ਪੱਕਾ ਜੀ ਪੱਕਾ ਨਹੀਂ ਹੈ ਨਾ ਜੀ, ਪੱਕਾ ਪਤਾ ਨਹੀਂ ਹੈ ਨਾ ਜੀ।
ਪਰ ਜਿਵੇਂ ਤੁਹਾਡੇ ਜਿਹੜੇ ਬਜ਼ੁਰਗ ਸਿਆਣੇ ਮਨਾਉਂਦੇ ਆਏ, ਉਸੇ ਰਵਾਇਤ ਨੂੰ ਤੁਸੀਂ ਅੱਗੇ ਨਿਰੰਤਰ ਤੋਰਿਆ ਹੋਇਆ।
ਬਹੁਤ ਇਸੀ ਤਰ੍ਹਾਂ ਮਨਾਵਾ ਜੀ, ਜਦ ਪਿੱਛੇ ਮਨਾਉਂਦੇ ਆ ਜੀ।
ਠੀਕ ਹੈ। ਕੋਈ ਖਾਸ ਪ੍ਰਬੰਧ, ਕੁਝ ਖਾਸ ਪ੍ਰਬੰਧ ਇਸ ਦੀਵਾਲੀ ਨੂੰ ਲੈ ਕੇ ਤੁਹਾਡੇ ਵੱਲੋਂ ਕੋਈ ਵਿਸ਼ੇਸ਼ ਇਸ ਪਿੰਡ ਦੇ ਵਿੱਚ ਕੀਤੇ ਜਾਂਦੇ?
ਨਾ ਜੀ, ਉਹ ਤਾਂ ਹੋਰ ਤਾਂ ਕੁਝ ਨਹੀਂ ਹੁੰਦਾ ਜੀ। ਵੀਰੇ ਆਹ ਦੁਆ ਮਨਾ ਰਹੇ ਆ ਜੀ, ਮੱਥੇ ਟੇਕਾਂ, ਦੂਏ ਦਿਨ ਦਾ ਬਾਹਰ ਟੇਕਾਂ।
ਪਹਿਲਾਂ ਵਿਸ਼ੇਸ਼ ਪ੍ਰਬੰਧ ਹੁੰਦੇ ਤੇ ਜੀ।
ਠੀਕ ਹੈ।
ਹਾਂ ਜੀ।
ਤੇ ਹੁਣ ਜਿਵੇਂ ਕਹਿੰਦੇ ਆ, ਜਿਵੇਂ ਉਹ ਬਾਪੂ ਜੀ ਨੇ ਦੱਸਿਆ ਕਿ ਬੱਕਰੇ ਦੀ ਬਲੀ ਦਿੱਤੀ ਜਾਂਦੀ ਸੀ, ਅੱਜ ਵੀ ਬੱਕਰੇ ਦੀ ਬਲੀ ਦਿੱਤੀ ਜਾਂਦੀ ਹੈ ਦੀਵਾਲੀ ਨੂੰ?
ਨਾ ਜੀ ਨਾ, ਇਹ ਤਾਂ ਬੰਦ ਹੋਇਆ ਵਾ ਜੀ।
ਅੱਛਾ ਸਿੰਘ ਸਾਹਿਬ, ਤੁਸੀਂ ਕੁਝ ਕਹਿਣਾ ਚਾਹੋਗੇ?
ਬਲਵੀਰ ਸਿੰਘ ਹੈ ਜੀ। ਨਹੀਂ, ਬਸ ਕਹਿ ਦੇ ਬਾਬਾ ਜੀ ਨੇ ਕਹਿਣਾ, ਬਸ ਉਹੀ ਚੀਜ਼ ਹੈ ਜੀ।
ਬਸ ਉਹੀ ਕੁਝ ਹੈ। ਚਲੋ, ਬੜੀ ਮਿਹਰਬਾਨੀ।
ਜਿਹੜਾ ਤੁਸੀਂ ਉਹ ਕਹਿੰਦੇ ਤੇ ਨਾ ਜੀ, ਮਤਲਬ ਵੱਖਰਾ, ਐਕਚੁਅਲੀ ਜਿਹੜਾ ਨਾ ਸਾਡੇ ਪਿੰਡ ਤਕਰੀਬਨ ਚਾਰ ਪੰਜ ਸਾਲ ਹੋ ਗਏ, ਇਹਨਾਂ ਦਿਨਾਂ 'ਚ ਆ ਕੇ ਨਾ ਜੀ ਮਤਲਬ ਕੋਈ ਨਾ ਕੋਈ ਡੈਥ ਹੋ ਜਾਂਦੀ ਹੈ।
ਓਕੇ।
ਹੁਣ ਵੀ ਕੱਲ੍ਹ ਸਾਡੇ ਨੌਜਵਾਨ ਬੀਬੀ ਤੀ, ਉਹਦੀ ਡੈਥ ਹੋ ਗਈ।
ਓਹੋ, ਸੋ ਸੈਡ।
ਚਾਰ ਪੰਜ ਦਿਨ ਪਹਿਲਾਂ ਇੱਕ ਨੌਜਵਾਨ ਮੁੰਡਾ ਸੀ, ਸਮਝ ਲਓ ਉਹਦੀ ਵੀ ਪੰਜਾਹ ਪਚਵੰਜਾ ਕੁ ਸਾਲ ਉਮਰ ਸੀ, ਉਹਦੀ ਵੀ ਡੈਥ ਹੋ ਗਈ।
ਹੂੰ,
ਇਸ ਤਰ੍ਹਾਂ ਹੀ ਦੀਵਾਲੀ ਵਾਲੇ ਦਿਨਾਂ 'ਚ ਆਣ ਕੇ ਤਕਰੀਬਨ ਜਾਂ ਉਸੇ ਦਿਨ ਸਾਡੇ ਪਿੰਡ ਇਹ ਪੰਜ ਸੱਤ ਸਾਲ ਤੋਂ, ਪੰਜ ਕੁ ਸਾਲ ਤੋਂ ਚੱਲ ਰਿਹਾ।
ਓਕੇ।
ਉਹ ਤੋਂ ਪਹਿਲਾਂ ਮਤਲਬ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਅਲੱਗ ਤੋਂ ਕੁਛ ਮਾਹੌਲ, ਅਸੀਂ ਕੋਸ਼ਿਸ਼ ਕਰ ਰਹੇ ਤੇ ਸਾਰੇ ਪਿੰਡ ਦੀ ਸਮੂਹ ਸੰਗਤ ਰਲ ਕੇ ਪਹਿਲੇ ਗੁਰਦੁਆਰਾ ਸਾਹਿਬ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਹੁੰਦੇ ਆ ਸਾਜਰੇ, ਅਤੇ ਉਹ ਤੋਂ ਬਾਅਦ ਬਲੱਡ ਕੈਂਪ ਲੱਗਦਾ ਸੀ, ਗੱਤਕਾ ਵੀ ਕਰਵਾਇਆ ਜਾਂਦਾ ਤਾ, ਸਿੱਖ ਇਤਿਹਾਸ 'ਤੇ ਚਿੱਤਰ ਪ੍ਰਦਰਸ਼ਨੀ ਲੱਗਦੀ ਤੀ, ਬੱਚਿਆਂ ਦੀਆਂ ਦੌੜਾਂ ਕਰਾਈ ਕਰਾਈਆਂ ਜਾਂਦੀਆਂ ਤੀਆਂ ਅਤੇ ਬੱਚਿਆਂ ਨੂੰ ਝਾਟੀ ਲੈਣ ਵਾਸਤੇ ਕੈਮਲ ਮੰਗਵਾਏ ਜਾਂਦੇ ਤੇ ਅਤੇ ਬੱਚਿਆਂ ਦੇ ਕੁੱਦਣੇ ਵਾਸਤੇ, ਸੈਲੀਬ੍ਰੇਟ ਕਰਨੇ ਵਾਸਤੇ ਮਿੱਕੀ ਮਾਊਸ ਜਾਂ ਕਿਆ ਕਹਿੰਦੇ ਉਹਨੂੰ, ਉਹ ਕੁੱਦ ਕੇ ਨੱਚਦੇ ਬੱਚੇ ਉਹਦੇ 'ਚ।
ਹਾਂਜੀ ਹਾਂਜੀ, ਕਿਆ ਬਾਤ। ਝੂਲੇ ਝੂਲੇ ਝੂਲੇ।
ਮਤਲਬ ਇੱਕ ਮੇਲੇ ਦਾ ਮਾਹੌਲ ਕ੍ਰੀਏਟ ਕਰਨ ਦਾ ਕੋਸ਼ਿਸ਼ ਕਰੀ ਗਈ ਸੀ। ਪਰ ਕੁਛ ਚਾਰ ਪੰਜ ਸਾਲਾਂ ਤੋਂ ਮਤਲਬ ਤਿੰਨ ਵਾਰੀ ਤਾਂ ਅਸੀਂ ਪ੍ਰੋਗਰਾਮ ਰੱਖਿਆ ਹੋਇਆ ਕੈਂਸਲ ਕਰਿਆ ਵੀ ਉੱਧਰ ਉੱਧਰ ਅਸੀਂ ਸਾਰਾ ਪ੍ਰਬੰਧ ਪੂਰਾ ਕਰਿਆ ਹੁੰਦਾ ਸੀ ਵੀ ਕੱਲ੍ਹ ਨੂੰ ਇਹ ਕਰਨਾ ਆਪਾਂ ਪ੍ਰੋਗਰਾਮ।
ਓਕੇ। ਕੋਈ ਨਾ ਕੋਈ ਅਨਹੋਣੀ ਵਾਪਰ ਜਾਂਦੀ,
ਮਤਲਬ ਸ਼ਾਮ ਤੱਕ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਆ ਜਾਂਦਾ ਤਾ ਵੀ ਯਾਰ ਇਸ ਤਰ੍ਹਾਂ ਗੱਲ ਹੋ ਗਈ, ਉਹ ਫਿਰ ਸਾਨੂੰ ਸਾਰਾ ਕੈਂਸਲ ਕਰਨਾ ਪੈਂਦਾ ਤਾ।
ਕੋਈ ਨਾ ਕੋਈ ਅੜਿੱਕਾ। ਓਹੋ। ਹੂੰ
ਫਿਰ ਉਹ ਸਾਡੇ ਅੰਦਰੋਂ ਮਤਲਬ ਆਵਾਜ਼ ਤਾਂ ਆਉਂਦੀ ਵੀ ਵੱਖਰਾ ਕਰੀਏ, ਕਿਉਂਕਿ ਜਿਸ ਤਰ੍ਹਾਂ ਹੁਣ ਦੀਵਾਲੀ ਸਾਰੇ ਲੋਕ ਆਮ ਸੰਸਾਰ ਹੀ ਮਨਾ ਰਿਹਾ, ਉਹ ਉਹੀ ਮਠਿਆਈ ਖਾਂਦੇ ਹਾਂ ਆਪਾਂ, ਜਿਹੜੀਆਂ ਵਸਤਾਂ ਖਾਣੇ ਦੀਆਂ ਮਿੱਠੀ ਚੀਜ਼ਾਂ ਨੇ।
ਜਿਵੇਂ ਹੁਣ ਤੁਸੀਂ ਕਿਹਾ ਕਿ ਮੇਲੇ ਦਾ ਜਿਹੜਾ ਜਿਹੜਾ ਇੱਕ ਮਾਹੌਲ ਸਿਰਜਿਆ ਜਾਂਦਾ ਸੀ, ਬਹੁਤ ਸਾਰੀਆਂ ਬੱਚਿਆਂ ਦੀਆਂ ਖੇਡਾਂ, ਸੁਖਮਨੀ ਸਾਹਿਬ ਦੇ ਜਾਪ ਜਾਂ ਹੋਰ ਬਹੁਤ ਸਾਰੇ ਰੰਗ ਬਰੰਗੇ ਜਿਹੜੇ ਪ੍ਰੋਗਰਾਮ ਮਨੋਰੰਜਨ ਦੇ, ਉਹ ਤੁਸੀਂ ਹੁਣ ਫਿਰ ਪਿਛਲੇ ਸਮੇਂ ਤੋਂ ਬੰਦ ਕਰਤੇ
ਹਾਂਜੀ ਹਾਂਜੀ ਹਾਂਜੀ। ਬੰਦ ਤਾਂ ਇਸ ਤਰ੍ਹਾਂ ਹੀ, ਮਤਲਬ ਮਾਹੌਲ ਹੀ ਇਸ ਤਰ੍ਹਾਂ ਦਾ ਬਣ ਗਿਆ ਜੀ, ਮਤਲਬ ਕੁਦਰਤੀ ਉਹ ਵੀ ਹੁਣ ਵੀ ਕੋਸ਼ਿਸ਼ ਤਾਂ ਹੈ ਦੀ ਵੀ ਸ਼ਾਇਦ ਕੁਛ ਕਰੀਏ, ਪਰ ਪੰਜ ਛੇ ਦਿਨ ਪਹਿਲਾਂ ਡੈਥ ਹੋਈ, ਕੱਲ੍ਹ ਫੇਰ ਹੋ ਗਈ।
ਕੁਦਰਤੀ ਤੌਰ ਤੇ,
ਵੀ ਅੱਜ ਹੈ ਤਾਂ ਵੀ ਇਸ ਤਰ੍ਹਾਂ ਮਨ 'ਚ ਉਹ ਹਾਰ ਤਾਂ ਹੈ ਤਾਂ ਵੀ ਚੱਲ ਕੁਛ ਕਰੀਏ, ਪਰ ਅੰਦਰੇ ਅੰਦਰ ਇੱਕ ਡਰ ਜਿਹਾ ਲੱਗਣ ਲੱਗ ਗਿਆ ਵੀ ਯਾਰ ਮਾਹੌਲ ਪਤਾ ਨਹੀਂ ਕਿਹੋ ਜਿਹਾ ਹੋਊਗਾ, ਹੈ ਨਾ ਜੀ ਉਸ ਟਾਈਮ, ਕਿਉਂਕਿ ਫਿਰ ਸਾਰਾ ਕਰਿਆ ਧਰਿਆ ਰਹਿ ਜਾਂਦਾ। ਅੱਜ ਤੱਕ, ਅੱਜ ਤੋਂ ਪੰਜ ਸਾਲ ਪਹਿਲਾਂ ਮੈਂ ਮਤਲਬ ਆਪਾਂ ਕੈਮਲ ਵਾਲਿਆਂ ਨੂੰ ਸਾਈ ਦੇ ਤੌਰ 'ਤੇ ਪੈਸੇ ਦੇ ਤੇ, ਉਹਦੇ ਖਾਤੇ 'ਚੋਂ ਸਾਈ ਦੇ ਪੈਸੇ ਉਸ ਤਰ੍ਹਾਂ ਹੀ ਪਏ ਆ ਹਾਲੇ ਤੱਕ, ਵਾਪਸ ਨਹੀਂ ਲਏ, ਵੀ ਚਲੋ ਕਿਤੇ ਮੌਕਾ ਮਿਲੇਗਾ।
ਵਾਪਸ ਵਾਪਸ ਨਹੀਂ ਲਏ। ਹੂੰ
ਉਹ ਵੀ ਹਰ ਸਾਲ ਫੋਨ ਕਰਦਾ, ਕੱਲ੍ਹ ਵੀ ਉਹਨੇ ਫੋਨ ਕਰਿਆ, ਪਰ ਫਿਰ ਉਹਨੂੰ ਦੱਸਿਆ, ਕਹਿੰਦਾ ਬਾਈ ਪਤਾ ਨਹੀਂ ਤੁਹਾਡੇ ਪਿੰਡ 'ਚ ਇਸ ਤਰ੍ਹਾਂ ਦਾ ਕਿਉਂ ਮਾਹੌਲ ਬਣ ਜਾਂਦਾ ਹੈ ਨਾ ਜੀ।
ਹੂੰ। ਆ ਬਾਪੂ ਜੀ ਨੇ ਦੱਸਿਆ ਕਿ ਜਿਹੜਾ ਦੀਵਾਲੀ ਦਾ ਤਿਉਹਾਰ ਅਸੀਂ ਅਗਲੇ ਦਿਨ ਮਨਾਉਂਦੇ ਆ ਪੂਰੇ ਭਾਰਤ ਤੋਂ ਵੱਖਰੇ ਤੌਰ ਤੇ, ਉਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਬਹੁਤ ਸਾਰੇ ਮਨੋਰੰਜਨ ਦੇ ਜਿਹੜੇ ਮਿੱਕੀ ਮਾਊਸ ਝੂਲਾ, ਬੱਚਿਆਂ ਦੇ ਝੂਲਣ ਨੂੰ, ਔਰ ਕੈਮਲ ਲਿਆ ਕੇ ਬੱਚਿਆਂ ਦੇ ਮਨੋਰੰਜਨ, ਉਹਨਾਂ ਦਾ ਦਿਲ ਪਰਚਾਵਾ ਕਰਨ ਦੇ ਲਈ ਬਹੁਤ ਤਰ੍ਹਾਂ ਦੇ ਸ਼ੋਅ ਜਿਹੜੇ ਇੱਥੇ ਕੀਤੇ ਜਾਂਦੇ ਸੀ।
ਦੌੜਾਂ ਬੱਚਿਆਂ ਦੀਆਂ।
ਪਰ ਚਾਰ ਪੰਜ ਸਾਲ ਤੋਂ ਕੁਦਰਤ ਵੱਲੋਂ ਕੁਛ ਐਸਾ ਇਸ ਪਿੰਡ ਦੇ ਵਿੱਚ ਵਰਤਿਆ ਕਿ ਕੋਈ ਨਾ ਕੋਈ ਅਣਹੋਣੀ ਕਿਸੇ ਨੌਜਵਾਨ ਦੀ, ਕਿਸੇ ਬੀਬੀ ਦੀ, ਕਿਸੇ ਨੌਜਵਾਨ ਵੀਰ ਦੀ ਜਿਹੜੀ ਡੈਥ ਹੋ ਜਾਂਦੀ ਹੈ, ਜਿਹਦੇ ਕਾਰਨ ਇਹਨਾਂ ਦਾ ਜਿਹੜਾ ਉਹ ਪ੍ਰੋਗਰਾਮ ਜਿਹੜਾ ਕਈ ਸਾਲਾਂ ਤੋਂ ਚੱਲਿਆ ਰਿਹਾ ਸੀ ਮਨੋਰੰਜਨ ਦਾ, ਉਹ ਵਿੱਚ ਰਹਿ ਗਿਆ। ਪਰ ਹੁਣ ਸਿੰਪਲ ਤਰੀਕੇ ਦੇ ਨਾਲ ਜਿਵੇਂ ਆਮ ਦੀਵਾਲੀ, ਉਹੀ ਪਟਾਕੇ, ਉਹੀ ਫੁੱਲਝੜੀਆਂ, ਉਹੀ ਮਠਿਆਈ, ਉਸ ਦੇ ਨਾਲ ਜਿਹੜਾ ਮਨਾਇਆ ਜਾਂਦਾ, ਕੋਈ ਵਿਸ਼ੇਸ਼ ਵੱਖਰੇ ਤੌਰ ਤੇ ਨਹੀਂ। ਪਰ ਇੱਕ ਗੱਲ ਜਿਹੜੀ ਇਹਨਾਂ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਜ਼ਰੂਰ ਦੱਸੀ ਕਿ ਇਹਦਾ ਕੋਈ ਵੱਖਰਾ ਇਤਿਹਾਸ ਨਹੀਂ, ਕੋਈ ਸਾਨੂੰ ਇਸ ਬਾਰੇ ਪੁਰਾਤਨ ਇਤਿਹਾਸ ਬਾਰੇ ਤਾਂ ਕੋਈ ਗਿਆਨ ਨਹੀਂ, ਪਰ ਹਾਂ ਸਾਡੇ ਜਿਹੜੇ ਪੀੜ੍ਹੀਆਂ ਤੋਂ ਇਹ ਜਿਹੜੀ ਪ੍ਰਥਾ ਚੱਲੀ ਆ ਰਹੀ ਹੈ ਕਿ ਜਦੋਂ ਪੂਰੇ ਭਾਰਤ ਦੇ ਵਿੱਚ ਜਿਸ ਦਿਨ ਦੀਵਾਲੀ ਮਨਾਈ ਜਾਂਦੀ ਹੈ, ਉਸ ਤੋਂ ਅਗਲੇ ਦਿਨ ਪਿੰਡ ਚਿੱਲਾ ਦੇ ਲੋਕ ਦੀਵਾਲੀ ਮਨਾਉਂਦੇ ਨੇ, ਔਰ ਇਸ ਦੇ ਲਈ ਜਿਹੜਾ ਇੱਕ ਵੱਖਰੀ ਮਿਸਾਲ ਇਸ ਪਿੰਡ ਦੇ ਵਿੱਚ ਕਾਇਮ ਕੀਤੀ ਜਾਂਦੀ ਹੈ। ਬਹੁਤ ਸਾਰੇ ਲੋਕਾਂ ਦੇ ਨਾਲ ਗੱਲਾਂ ਕੀਤੀਆਂ। ਤੁਹਾਨੂੰ ਇਹ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਿਆ? ਤੁਸੀਂ ਇਸ ਪ੍ਰੋਗਰਾਮ ਬਾਰੇ ਕੋਈ ਆਪਣੇ ਵਿਚਾਰ ਦੱਸਣਾ ਚਾਹੁੰਦੇ ਆ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜ਼ਰੂਰ ਪੇਸ਼ ਕਰੋ। ਹੋਰ ਕਿਸੇ ਨਵੇਂ ਸਟੋਰੀ ਦੇ ਨਾਲ, ਕਿਸੇ ਨਵੀਂ ਚਰਚਾ ਦੇ ਨਾਲ ਤੁਹਾਡੇ ਨਾਲ ਫੇਰ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਸ਼ੱਬਾ ਖੈਰ।